ਖਾਲਸਾ ਵਾਹਿਗੁਰੂ ਫਤਿਹ। ਕਿਹੜਾ ਪਿੰਡ ਹੈ ਆਪਣਾ?
ਲਾਲੇਆਣਾ ਪਿੰਡ।
ਲਾਲੇਆਣਾ ਪਿੰਡ ਹੈ। ਤੇ ਬਰਬਰੀ ਤੇ ਕੰਮ ਕਰ ਰਹੇ ਹੋ ਜੀ?
ਕੱਲੀ ਬਰਬਰੀ ਤੇ ਆਪਾਂ।
ਕਿੰਨੇ ਸਮੇਂ ਤੋਂ ਕਰ ਰਹੇ ਹੋ ਜੀ?
ਮੈਨੂੰ 15 ਸਾਲ ਹੋ ਗਏ।
ਠੀਕ ਹੈ ਜੀ। ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸ਼ੁਭ ਨਾਮ ਤਾਂ ਬਲਵਿੰਦਰ ਸਿੰਘ ਆ, ਪਿੰਡ 'ਚ ਮਾਣੇ ਦੇ ਨਾਂ ਤੋਂ ਵੱਧ ਜਾਂਦਾ।
ਮਾਣੇ ਦੇ ਨਾਂ ਤੇ ਜਾਂਦੇ ਜੀ। ਤੇ ਆਪਣਾ ਮੋਬਾਈਲ ਨੰਬਰ ਜੀ?
94641 51256 ਉੱਪਰ ਲਿਖਿਆ ਜੀ।
ਠੀਕ ਹੈ ਜੀ। ਮੰਨ ਲਓ ਵੀ ਆਪਣੇ ਕੋਲੇ ਬਰੀਡਰ, ਮੰਨ ਲਓ ਵੀ ਕਿੰਨੇ ਆਪਣੇ ਆਪ ਦੇ ਬਰੀਡਰ ਨੇ ਜੀ?
ਆਪਣੇ ਪੰਜ ਬਰੀਡਰ ਨੇ ਆਪਣੇ ਕੋਲ, ਦੋ ਘਰੇ ਖੜੇ ਆ, ਦੋ ਬਰੀਡਰ ਘਰੇ ਖੜੇ ਆ।
ਪੰਜ ਹੈ ਜੀ। ਠੀਕ ਹੈ ਜੀ।
ਦਿਖਾ ਦਿਓ।
ਚੈੱਕ ਕਰਾ ਦਿਓ।
ਉਹਦਾ ਨਾਂ ਰਾਂਝਾ ਰੱਖਿਆ ਹੋਇਆ।
ਆ ਬਾਈ ਨੇ ਇਸ ਬਰੀਡਰ ਦਾ ਨਾਂ ਰਾਂਝਾ ਰੱਖਿਆ ਹੋਇਆ ਜੀ।
ਉਹ ਮੰਤਰੀ ਹੈ।
ਉਹ ਮੰਤਰੀ ਹੈ ਜੀ।
ਆਹ ਸਟਾਰ ਹੈ।
ਇਹ ਸਟਾਰ ਹੈ ਜੀ।
ਇਹ ਚੈਂਪੀਅਨ ਵੀ ਹੈ ਸੂਰੇ ਵਾਲੀ ਮੰਡੀ ਦਾ।
ਸੂਰੇ ਵਾਲੀ ਮੰਡੀ ਦਾ ਜੀ। ਦੇਖੋ ਜੀ, ਆ ਬਾਈ ਕੋਲੇ, ਕੀ ਨਾਂ ਦੱਸਿਆ ਸੀ ਆਪਣਾ ਜੀ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਕੋਲੇ।
ਉਹ ਮਾਣਾ ਕਹਿੰਦੇ ਪਿੰਡ ਦੇ।
ਤੇ ਬਾਈ ਦਾ ਪਿੰਡ ਭਾਗੀ ਬੰਦਰ ਹੈ ਜੀ ਤੇ ਸੂਰੇ ਵਾਲੀ ਮੰਡੀ ਤੇ ਆ ਚੈਂਪੀਅਨ ਰਿਹਾ ਜੀ। ਚੈੱਕ ਕਰੋ ਜੀ।
ਇੱਕ ਮਿੰਟ ਇਕੱਠਾ ਹੋ ਮੁੰਡੇ।
ਦੇਖੋ ਜੀ, ਕਿੰਨਾ ਸ਼ੌਕੀਨ ਬਰੀਡਰ ਹੈਗਾ, ਨਿੱਕੇ ਨਿੱਕੇ ਕੰਨਾਂ ਦਾ ਜੀ।
ਸਾਰਿਆਂ ਨੂੰ ਹੀ ਲੜੀ ਜਾਂਦਾ। ਆ ਇਹਨਾਂ ਦਾ ਰਿਜ਼ਲਟ ਹੈ।
ਆਹ ਬਰੀਡਰ ਜੀ ਸੂਰੇ ਵਾਲੇ ਮੰਡੀ ਤੇ ਚੈਂਪੀਅਨ ਰਿਹਾ ਜੀ। ਬਹੁਤ ਸੋਹਣਾ ਬਰੀਡਰ ਹੈ। ਦੇਖੋ ਜੀ, ਕੀ ਨਾਂ ਜੀ ਇਹਦਾ?
ਸਟਾਰ ਹੈ ਜੀ ਇਹਦਾ ਨਾਮ।
ਇਹਦਾ ਨਾਂ ਸਟਾਰ ਹੈ ਜੀ। ਬਾਈ ਨੇ ਇਹਦਾ ਨਾਂ ਸਟਾਰ ਰੱਖਿਆ ਹੋਇਆ ਹੈ।
ਉਹਦਾ ਨਾਂ ਰਾਂਝਾ।
ਆਹ ਵਧੀਆ ਜੀ, ਆਹ ਵੀ ਬਰੀਡਰ ਬਾਈ ਕੋਲੇ ਬਹੁਤ ਚੰਗਾ ਹੈਗਾ, ਚਿੱਟੀ ਅੱਖ ਦਾ ਜੀ। ਤੇ ਬਾਈ ਨੇ ਇਹਦਾ ਨਾਂ ਰਾਂਝਾ ਰੱਖਿਆ ਹੋਇਆ ਜੀ।
ਆ ਲੈ।
ਤੇ ਬਾਈ ਸੁਣੇ ਬਾਈ ਕੋਲ ਬਹੁਤ ਸੋਹਣੇ ਮੰਨ ਲਾ ਵੀ ਬੱਕਰੀਆਂ ਨੇ ਜੀ। ਤੇ ਇਹਦਾ ਨਾਂ ਕੀ ਦੱਸਿਆ ਸੀਗਾ ਜੀ?
ਇਹਦਾ ਮੰਤਰੀ ਹੈ।
ਇੱਕ ਆ ਬਾਈ ਕੋਲੇ ਮੰਤਰੀ ਹੈ ਜੀ, ਇਹ ਵੀ ਚੰਗੀ ਕੁਆਲਿਟੀ ਦਾ ਹੈਗਾ।
ਬਹੁਤ ਚੰਗਾ ਰਿਜ਼ਲਟ ਹੈ ਇਹਦਾ। ਉਹ ਬੱਚਾ ਖੜਾ ਇੱਕ ਪਰਲਾ।
ਆਹ ਬੱਚਾ ਜੀ ਇਹਦਾ, ਮੰਤਰੀ ਦਾ ਬੱਚਾ ਜੀ।
ਆਹ ਰਾਂਝੇ ਦਾ ਬੱਚਾ।
ਆਹ ਰਾਂਝੇ ਦਾ ਬੱਚਾ ਜੀ। ਚੈੱਕ ਕਰੋ ਜੀ। ਇਹਨਾਂ 'ਚ ਕੋਈ ਸੇਲ ਵੀ ਹੈ ਕਿ ਓਨਲੀ ਸ਼ੋਅ ਹੀ ਹੈ ਜੀ?
ਬਸ ਓਨਲੀ ਸ਼ੋਅ ਹੀ ਹੈ ਤਾਂ।
ਠੀਕ ਹੈ ਜੀ। ਤੇ ਇਹਦਾ ਕੀ ਨਾਂ ਜੀ?
ਜੇ ਚਾਹੀਦੇ ਘਰੇ ਮਿਲ ਜਾਣਗੇ ਤੁਹਾਨੂੰ। ਇਹ ਵੀ ਨਹੀਂ ਵੇਚਣਾ ਬਰੀਡਰ ਕੋਈ ਨਹੀਂ।
ਨਹੀਂ ਨਹੀਂ, ਇਹਦਾ ਕੀ ਨਾਂ ਹੈ ਜੀ?
ਇਹਦਾ ਨਾਮ ਤਾਂ ਕੋਈ ਰੱਖਿਆ ਨਹੀਂ ਕਿਸੇ ਨੇ।
ਅੱਛਾ, ਇਹਦਾ ਨਾਂ ਨਹੀਂ ਰੱਖਿਆ ਜੀ। ਦੇਖੋ ਜੀ, ਚਿੱਟੀ ਅੱਖ ਦਾ ਬਹੁਤ ਸੋਹਣਾ ਬਰੀਡਰ ਹੈ ਜੀ।
ਦੋ ਬਰੀਡਰ ਆਪਣੇ ਕੋਲ ਘਰੇ ਖੜੇ ਆ, ਉਹ ਬਾਹਰ ਵੀਡੀਓ।
ਠੀਕ ਹੈ ਜੀ।
ਇੱਕ ਦਾ ਨਾਮ ਮੋਦੀ ਹੈ ਤੇ ਇੱਕ ਦਾ ਨਾਮ ਬਾਹਰ ਖੜਾ ਜੀ।
ਅੱਛਾ ਜੀ। ਹਾਂਜੀ, ਭਾਗੀਵੰਦਰ ਪਿੰਡ ਦੱਸਿਆ ਸੀ?
ਲਾਲੇਆਣਾ ਪਿੰਡ,
ਲਾਲੇਆਣਾ ਪਿੰਡ ਹੈ ਬਾਈ ਦਾ ਜੀ। ਤੇ ਬਾਈ ਨਾਲ ਮੰਨ ਲਾ ਵੀ ਬਾਈ ਕੋਲੇ ਸਟੱਡ ਓਪਨ ਹੈ ਜੀ।
ਤਲਵੰਡੀ ਸਾਬੋ ਕੋਲ।
ਜੇ ਕਿਸੇ ਵੀਰ ਨੇ ਕੋਈ ਬੱਕਰੀ ਕ੍ਰੋਸ ਕਰਾਉਣੀ ਹੋਵੇ, ਬਾਈ ਕੋਲੇ ਚੰਗੇ ਬਰੀਡਰ ਨੇ। ਤਿੰਨ ਬਰੀਡਰ ਇੱਥੇ ਲੈ ਕੇ ਆਏ ਹੋਏ ਨੇ, ਦੋ ਬਰੀਡਰ ਬਾਈ ਕੋਲੇ ਘਰੇ ਨੇ। ਤੇ ਬਾਈ ਦਾ ਨੰਬਰ ਦੁਬਾਰੇ ਦੱਸੋ ਜੀ।
94641 51256।
ਹਾਂਜੀ, ਠੀਕ ਹੈ ਜੀ। ਤੇ ਆਪਦਾ ਨਾਮ ਵੀ ਦੁਬਾਰੇ ਬੋਲ ਦਿਓ ਜੀ।
ਬਲਵਿੰਦਰ ਸਿੰਘ। ਪਿੰਡ ਦੇ ਵਿੱਚ ਜ਼ਿਆਦਾ ਮਾਣਾ ਨਾਂ ਚੱਲਦਾ, ਜਿਹਨੂੰ ਮਰਜ਼ੀ ਪੁੱਛ ਲਿਓ।
ਠੀਕ ਹੈ ਜੀ।